ਪੰਜਾਬ ਵਿਧਾਨ ਸਭਾ ਦੇ ਬਜਟ ਸੈਸ਼ਨ ਦੇ ਤੀਜੇ ਦਿਨ ਸਵੇਰੇ ਸੈਸ਼ਨ ਦੀ ਸ਼ੁਰੂਆਤ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਤੇ ਮੰਤਰੀ ਅਮਨ ਅਰੋੜਾ ਦੇ ਭਾਸ਼ਣ ਨਾਲ ਹੋਈ। ਇਸ ਦੇ ਨਾਲ ਹੀ ਸ਼ੁਰੂ ਹੋਣ ਤੋਂ ਪਹਿਲਾਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਆਮ ਆਦਮੀ ਪਾਰਟੀ ਸਰਕਾਰ ਨੂੰ ਕੋਸਿਆ। ਪ੍ਰਤਾਪ ਬਾਜਵਾ ਨੇ ਕਿਹਾ ਕਿ ਪੰਜਾਬੀ ਬਹੁਤ ਹੀ ਸਮਝਦਾਰ ਅਤੇ ਕਾਬਿਲ ਕੌਮ ਹੈ, ਪਰ ਅਫਸੋਸ ਦੀ ਗੱਲ ਇਹ ਹੈ ਕਿ ਅੱਜ ਪੰਜਾਬ ਦਾ ਸ਼ਾਸਨ ਪੂਰੀ ਤਰ੍ਹਾਂ ਬਾਹਰ ਦੇ ਲੋਕਾਂ ਨੂੰ ਫੜਾ ਦਿੱਤਾ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਸਿਰਫ ਕਠਪੁਤਲੀ ਬਣ ਕੇ ਰਹਿ ਗਏ ਹਨ। ਪ੍ਰਤਾਪ ਬਾਜਵਾ ਨੇ ਕਿਹਾ ਕਿ ਭਗਵੰਤ ਮਾਨ ਨੇ ਦਿੱਲੀ ਵਾਲਿਆਂ ਨਾਲ ਸੌਦਾ ਕਰ ਲਿਆ ਹੈ। ਦਿੱਲੀ ਵਾਲਿਆਂ ਦੇ ਕਹਿਣ ਉੱਤੇ ਜਿਹੜੀ ਮਰਜ਼ੀ ਫਾਈਲ ਉੱਤੇ ਦਸਤਖਤ ਕਰਨ ਲਈ ਤਿਆਰ ਹਨ।
ਤੁਸੀਂ ਵੇਖੋ, ਪੰਜਾਬ ਦਾ ਜਿਹੜਾ ਸੂਬਾ ਹੈ, ਹਮੇਸ਼ਾ ਪੰਜਾਬੀ ਆਪਣੀ ਕਾਬਲੀਅਤ ਕਾਰਨ ਸਾਰੀ ਦੁਨੀਆ ਵਿੱਚ ਉਹਨਾਂ ਨੇ ਆਪਣਾ ਨਾਂ ਰੋਸ਼ਨ ਕੀਤਾ ਹੈ। ਅੱਜ ਬਦਕਿਸਮਤੀ ਹੈ, ਇੱਕ ਨਾਨ ਪੰਜਾਬੀ ਇਸ ਟਾਈਮ ਸੂਬਾ ਭਗਵੰਤ ਮਾਨ ਜੀ ਨਹੀਂ ਚਲਾ ਰਹੇ। ਸੁਪਰ ਸੀਐਮ ਤੇ ਇੱਥੇ ਕੇਜਰੀਵਾਲ ਹੈ। ਜਿਹੜਾ ਐਡਵਾਈਜ਼ਰ ਹੈ ਉਹ ਕੋਈ ਪੰਜਾਬੀ ਹੈ ਨਹੀਂ, ਵਿਭਵ ਕੁਮਾਰ ਜੀ ਨੇ। ਹੁਣ ਜਿਹੜੇ ਲੋਕਾਂ ਨੇ ਰਿਜੈਕਟ ਕਰਕੇ ਘੱਲੇ ਨੇ, ਸਿਸੋਦੀਆ ਸਾਹਿਬ ਤੇ ਜੈਨ ਸਾਹਿਬ, ਉਹ ਆ ਗਏ ਨੇ ਅਫੀਸ਼ੀਅਲ ਤੌਰ ਤੇ। ਇੱਥੇ ਕੋਠੀਆਂ ਵੀ ਲੈਣਗੇ, ਗੱਡੀਆਂ ਵੀ ਲੈਣਗੇ ਤੇ ਪੰਜਾਬ ਨਾਲ ਜੋ ਕੁਝ ਹੋ ਰਿਹਾ ਉਹ ਵੀ ਕਰਨਗੇ। ਕੱਲ ਕਿਹਾ ਜਾ ਰਿਹਾ ਸੀ ਕਿ ਪੰਜਾਬ ਵਿੱਚ ਹੁਣ ਕੰਮ ਰਾਕਟ ਵਰਗਾ ਹੋਇਆ ਕਰੇਗਾ, ਤੇ ਮੈਂ ਪੁੱਛਣਾ ਚਾਹੁੰਦਾ, ਉਹ ਸਾਰੇ ਰਾਕਟ ਤੇ ਅਜੇ ਦਿੱਲੀ 'ਚ ਫੇਲ ਹੋਏ ਨੇ। ਨਾਲੇ ਇਹ ਜਿਹੜੇ ਫੇਲਡ ਰਾਕਟ ਨੇ, ਫਿਊਜ਼ ਹੋਏ ਰਾਕਟ ਨੇ, ਇਹ ਦਿੱਲੀ ਦੇ ਫਿਊਜ਼ ਰਾਕਟ ਕੀ ਪੰਜਾਬ 'ਚ ਚੱਲਣਗੇ ਆ ਕੇ ਜੀ? ਇਹਦਾ ਕੋਈ ਜਵਾਬ ਤੇ ਦਿਓ। ਚੀਫ ਸੈਕਟਰੀ ਪੰਜਾਬ ਤੋਂ ਬਾਹਰ ਦਾ, ਹੋਮ ਸੈਕਟਰੀ ਪੰਜਾਬ ਤੋਂ ਬਾਹਰ ਦਾ, ਡਾਇਰੈਕਟਰ ਜਨਰਲ ਪੁਲਿਸ ਪੰਜਾਬ ਤੋਂ ਬਾਹਰ ਦਾ। ਇਹ ਪੰਜਾਬੀਆਂ ਨੇ ਕੀ ਇਹਨਾਂ ਲੋਕਾਂ ਨੂੰ ਇਸ ਗੱਲ ਨੂੰ ਸੱਦਿਆ ਜੀ?
19 ਮਾਰਚ ਨੂੰ ਪੁਲਿਸ ਵੱਲੋਂ ਐਕਸ਼ਨ ਕਰਕੇ ਸ਼ੰਭੂ ਅਤੇ ਖਨੌਰੀ ਬਾਰਡਰਾਂ ਨੂੰ ਖਾਲੀ ਕਰਵਾਇਆ ਗਿਆ ਸੀ, ਜਿਸ ਦੇ ਚੱਲਦਿਆਂ ਕਈ ਕਿਸਾਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਸੀ। ਹੁਣ ਇਹਨਾਂ ਵਿੱਚੋਂ ਕੁਝ ਨੂੰ ਰਿਹਾ ਕਰ ਦਿੱਤਾ ਗਿਆ ਹੈ, ਪਰ ਇਹ ਕਾਰਵਾਈ ਕਿਉਂ ਕੀਤੀ ਗਈ, ਇਸ ਨੂੰ ਲੈ ਕੇ ਹੁਣ ਵੱਡਾ ਖੁਲਾਸਾ ਹੋਇਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਬਿਕਰਮ ਮਜੀਠੀਆ ਨੇ ਸੋਸ਼ਲ ਮੀਡੀਆ ਉੱਤੇ ਲਿਖਿਆ ਕਿ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਹਲਫਨਾਮਾ ਦਿੱਤਾ ਹੈ ਕਿ ਕਿਸਾਨ ਦਿੱਲੀ ਵੱਲ ਕੂਚ ਕਰਨਾ ਚਾਹੁੰਦੇ ਹਨ, ਜਿਸ ਕਾਰਨ ਮੋਰਚਾ ਉਠਾਇਆ ਗਿਆ ਤੇ ਕਿਸਾਨਾਂ ਨੂੰ ਡਿਟੇਨ ਕੀਤਾ ਗਿਆ। ਮਜੀਠੀਆ ਨੇ ਸਵਾਲ ਪੁੱਛਦਿਆਂ ਭਗਵੰਤ ਮਾਨ ਨੂੰ ਕਿਹਾ ਕਿ ਤੁਸੀਂ ਖੁਦ ਕਹਿੰਦੇ ਸੀ ਕਿ ਜੇਕਰ ਕਿਸਾਨ ਆਪਣੀਆਂ ਹੱਕੀ ਮੰਗਾਂ ਲਈ ਦਿੱਲੀ ਨਹੀਂ ਜਾਣਗੇ ਤਾਂ ਲਾਹੌਰ ਜਾਣਗੇ। ਭਗਵੰਤ ਮਾਨ ਜੀ, ਹੁਣ ਅੰਨਦਾਤਾ ਜੇਕਰ ਦਿੱਲੀ ਨਹੀਂ ਜਾ ਰਿਹਾ ਤਾਂ ਤੁਸੀਂ ਮੋਰਚਾ ਕਿਉਂ ਚੁਕਵਾਇਆ? ਬਿਕਰਮ ਮਜੀਠੀਆ ਨੇ ਕਿਹਾ ਕਿ ਭਗਵੰਤ ਮਾਨ ਜੀ, ਤੁਹਾਨੂੰ ਪੰਜਾਬੀਆਂ ਨੇ ਮੁੱਖ ਮੰਤਰੀ ਚੁਣਿਆ ਹੈ, ਦਿੱਲੀ ਦਾ ਹੱਥ ਠੋਕਾ ਬਣ ਕੇ ਕੰਮ ਨਾ ਕਰੋ। ਤੁਹਾਡੀਆਂ ਇਹ ਵਧੀਕੀਆਂ ਲਈ ਤੁਹਾਨੂੰ ਕਿਸਾਨ ਕਦੇ ਵੀ ਮਾਫ ਨਹੀਂ ਕਰਨਗੇ। ਅਜਨਾਲਾ ਥਾਣਾ ਹਮਲੇ ਮਾਮਲੇ ਵਿੱਚ ਐਮਪੀ ਅੰਮ੍ਰਿਤਪਾਲ ਦੇ ਸਾਥੀ ਅਮਨਦੀਪ ਸਿੰਘ ਅਮਨਾ ਸਮੇਤ ਅੱਠ ਸਾਥੀਆਂ ਨੂੰ ਪੁਲਿਸ ਦਾ ਰਿਮਾਂਡ ਇੱਕ ਵਾਰ ਫੇਰ ਵਧਾ ਦਿੱਤਾ ਗਿਆ ਹੈ। ਅਦਾਲਤ ਨੇ ਉਹਨਾਂ ਦੇ ਰਿਮਾਂਡ 28 ਮਾਰਚ ਤੱਕ ਵਧਾ ਦਿੱਤਾ ਹੈ। ਅਦਾਲਤ ਨੇ ਆਦੇਸ਼ ਜਾਰੀ ਕਰਦਿਆਂ ਪੁਲਿਸ ਨੂੰ ਇਹਨਾਂ ਸਾਰੇ ਸਾਥੀਆਂ ਤੋਂ ਹੋਰ ਪੁੱਛਗਿੱਛ ਕਰਨ ਦੀ ਇਜਾਜ਼ਤ ਦਿੱਤੀ ਹੈ। ਇਹ ਫੈਸਲਾ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਲਿਆ ਗਿਆ ਹੈ, ਕਿਉਂਕਿ ਪੁਲਿਸ ਨੂੰ ਹੋਰ ਕਈ ਅਹਿਮ ਸਬੂਤ ਅਤੇ ਜਾਣਕਾਰੀ ਦੀ ਲੋੜ ਹੈ। ਦੱਸਣਯੋਗ ਹੈ ਕਿ ਅਜਨਾਲਾ ਥਾਣੇ ਤੇ ਹੋਏ ਹਮਲੇ ਦੀ ਘਟਨਾ ਨੇ ਪਿਛਲੇ ਸਮੇਂ ਕਾਫੀ ਸੁਰਖੀਆਂ ਬਟੋਰੀਆਂ ਸਨ। ਇਸ ਮਾਮਲੇ ਵਿੱਚ ਐਮਪੀ ਅੰਮ੍ਰਿਤਪਾਲ ਦੇ ਸਾਥੀਆਂ ਤੇ ਗੰਭੀਰ ਦੋਸ਼ ਲੱਗੇ ਸਨ, ਜਿਸ ਵਿੱਚ ਥਾਣੇ ਤੇ ਹਮਲਾ ਕਰਨ, ਹੱਦਬੰਦੀ ਹੜੱਪਣ ਅਤੇ ਸਰਕਾਰੀ ਕੰਮ ਵਿੱਚ ਰੁਕਾਵਟਾਂ ਪਾਉਣ ਦੇ ਆਰੋਪ ਸ਼ਾਮਲ ਸਨ। ਬਠਿੰਡਾ ਤੋਂ ਲੋਕ ਸਭਾ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਕੇਂਦਰੀ ਬਜਟ ਨੇ ਪੰਜਾਬ ਨਾਲ ਵਿਤਕਰਾ ਕੀਤਾ ਹੈ। ਉਹਨਾਂ ਮੰਗ ਕੀਤੀ ਹੈ ਕਿ ਸਾਰੀਆਂ 22 ਫਸਲਾਂ ਲਈ ਐਮਐਸਪੀ ਯਕੀਨੀ ਬਣਾਉਣ ਲਈ ਵੱਡੇ ਫੰਡ ਪ੍ਰਦਾਨ ਕੀਤੇ ਜਾਣ, ਐਮਐਸਐਸਈ ਸੈਕਟਰ ਸੁਰਜੀਤ ਕੀਤਾ ਜਾਵੇ। ਇਸ ਮੌਕੇ ਉਹਨਾਂ ਨੇ ਅਮਰੀਕਾ ਤੋਂ ਪੈਦਾ ਹੋਣ ਵਾਲੇ ਦਬਾਅ ਬਾਰੇ ਜ਼ਿਕਰ ਕੀਤਾ। ਹਰਸਿਮਰਤ ਕੌਰ ਬਾਦਲ ਨੇ ਕਿਹਾ ਹੈ ਕਿ ਬਜਟ 2025-26 ਵਿੱਚ ਕੇਂਦਰ ਵੱਲੋਂ ਪੰਜਾਬ ਨਾਲ ਅਜਿਹਾ ਸਲੂਕ ਕੀਤਾ ਗਿਆ ਜਿਵੇਂ ਪੰਜਾਬ ਦੇਸ਼ ਦਾ ਹਿੱਸਾ ਨਾ ਹੋਵੇ। ਇਹ ਬਹੁਤ ਹੀ ਦੁਖਦਾਈ ਗੱਲ ਹੈ।
Look into this. And eventually, sir, what I am extremely sad about that there was not a single mention in this budget about the MSP. हमारे किसान पिछले 5 साल से आंदोलन कर रहे हैं, मार खा रहे हैं, डंडे खा रहे हैं, जेलों में जा रहे हैं, सर्दी गर्मी में बैठ के। एमएसएमई जो वादा किया था, इस पूरे बजट में उसका नाम तक, जिक्र तक नहीं है। आपने वादा किया था, आप उससे भी मुड़ गए। और सर, इस सरकार से मैं अश्योरेंस मांगती हूँ कि ये ट्रंप सरकार जो यहाँ पे जोर लगा रही कि हमारा एग्रीकल्चर मार्केट खोल देना चाहिए, market should be open up, वो अपना फ्रूट, वेजिटेबल, दूध, मीट, पोल्ट्री हिंदुस्तान के बाजारों में बेचना चाहते हैं, तो हमारा गरीब किसान कहाँ जाएगा? ये अश्योर करें कि आज से पहले किसी सरकार ने has not given in to this WTO pressure and this government will also not do it.
Thank you. Kindly conclude.
I demand an assurance and I hope they give it.
Thank you.
Thank you, sir.
Shri Hibi Eden ji.
Punjab Vidhan Sabha ਦੀ ਕਾਰਵਾਈ ਦੌਰਾਨ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਵੱਲੋਂ ਪਾਣੀ ਦੇ ਵੱਡੇ ਸੰਕਟ ਸੰਬੰਧੀ ਮਤਾ ਪੇਸ਼ ਕੀਤਾ ਗਿਆ। ਉਹਨਾਂ ਨੇ ਮਤਾ ਪੇਸ਼ ਕਰਦਿਆਂ ਕਿਹਾ ਕਿ ਸੂਬੇ ਵਿੱਚ ਪਾਣੀ ਦੇ ਦਿਨ ਪ੍ਰਤੀ ਦਿਨ ਹੇਠਾਂ ਜਾ ਰਹੇ ਪੱਧਰ ਅਤੇ ਵਾਤਾਵਰਣ ਦੀ ਸੰਭਾਲ ਲਈ ਤੁਰੰਤ ਪ੍ਰਭਾਵੀ ਕਦਮ ਚੁੱਕੇ ਜਾਣੇ ਚਾਹੀਦੇ ਹਨ, ਤਾਂ ਜੋ ਧਰਤੀ ਹੇਠਲੇ ਡਿੱਗ ਰਹੇ ਪਾਣੀ ਦੇ ਪੱਧਰ ਨੂੰ ਰੋਕਿਆ ਜਾ ਸਕੇ। ਇਸ ਮਤੇ ਤੇ ਬਹਿਸ ਕਰਦੇ ਵੱਖ-ਵੱਖ ਵਿਧਾਇਕਾਂ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਹਨ। ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਕਿਹਾ ਕਿ ਇਹ ਸਮਾਜ ਦਾ ਵਿਸ਼ਾ ਹੈ, ਸਾਡੀ ਹੋਂਦ ਨਾਲ ਜੁੜਿਆ ਵਿਸ਼ਾ ਹੈ।
ਜਿਹੜਾ ਮਤਾ ਸਦਨ ਦੇ ਸਨਮੁਖ ਰੱਖਣਾ ਚਾਹੁੰਦਾ, ਬਹੁਤ ਹੀ ਗੰਭੀਰ ਵਿਸ਼ਾ ਹੈ ਜੀ। ਪਾਣੀ ਇਨਸਾਨ ਦੀ ਜ਼ਿੰਦਗੀ ਵਾਸਤੇ ਬਹੁਤ ਅਤੀ ਜ਼ਰੂਰੀ ਹੈ, ਪਰ ਪੰਜਾਬ ਦਾ ਪਾਣੀ ਜਿਹੜਾ ਹੈ, ਉਹ ਲਗਾਤਾਰ ਧਰਤੀ ਦੇ ਥੱਲੇ ਜਾ ਰਿਹਾ, ਜਿਸ ਕਰਕੇ ਜਿਹੜੀ ਪੰਜਾਬ ਦੀ ਧਰਤੀ ਹੈ ਉਹ ਬੰਜਰ ਵਾਲੇ ਪਾਸੇ ਵਧ ਰਹੀ ਹੈ। ਸੋ ਮੈਂ ਇਹ ਸਦਨ ਦੇ ਸਨਮੁਖ ਇਹ ਗੱਲ ਰੱਖਣੀ ਚਾਹੁੰਦਾ ਕਿ ਇਸ ਗੰਭੀਰ ਵਿਸ਼ੇ ਤੇ ਜਿੱਥੇ ਸਾਡੀ ਜ਼ਿੰਦਗੀ ਜੁੜੀ ਹੈ, ਉਹਦੇ ਨਾਲ ਸਾਡੀ ਫਸਲਬਾੜੀ ਔਰ ਸਾਡਾ ਆਉਣ ਵਾਲਾ ਜਿਹੜਾ ਭਵਿੱਖ ਹੈ, ਸਾਡੀਆਂ ਪੀੜ੍ਹੀਆਂ ਉਹ ਜੁੜੀਆਂ ਹੋਈਆਂ ਨੇ, ਕਿਉਂਕਿ
ਇੱਕ ਮਿੰਟ ਜੀ, ਤੁਸੀਂ ਮਤਾ ਪੇਸ਼ ਕਰੋ ਜਿਹੜਾ ਤੁਸੀਂ ਲਿਖਿਆ।
ਜੀ। ਇਹ ਸਦਨ ਰਾਜ ਸਰਕਾਰ ਨੂੰ ਸਿਫਾਰਸ਼ ਕਰਦਾ ਹੈ ਕਿ ਰਾਜ ਵਿੱਚ ਪਾਣੀ ਦੇ ਦਿਨ ਪ੍ਰਤੀ ਦਿਨ ਥੱਲੇ ਜਾ ਰਹੇ ਪੱਧਰ ਨੂੰ ਰੋਕਣ ਅਤੇ ਵਾਤਾਵਰਣ ਦੀ ਸੰਭਾਲ ਲਈ ਤੁਰੰਤ ਪ੍ਰਭਾਵੀ ਕਦਮ ਚੁੱਕੇ ਜਾਣ, ਤਾਂ ਜੋ ਧਰਤੀ ਹੇਠਲੇ ਡਿੱਗ ਰਹੇ ਪਾਣੀ ਦੇ ਲੈਵਲ ਨੂੰ ਰੋਕਿਆ ਜਾ ਸਕੇ।
ਬੈਠੋ।
ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਇਹ ਸਦਨ ਰਾਜ ਸਰਕਾਰ ਨੂੰ ਸਿਫਾਰਿਸ਼ ਕਰਦਾ ਹੈ ਕਿ ਰਾਜ ਵਿੱਚ ਪਾਣੀ ਦੇ ਦਿਨ ਪ੍ਰਤੀ ਦਿਨ ਥੱਲੇ ਜਾ ਰਹੇ ਪੱਧਰ ਨੂੰ ਰੋਕਣ ਅਤੇ ਵਾਤਾਵਰਣ ਦੀ ਸੰਭਾਲ ਲਈ ਤੁਰੰਤ ਪ੍ਰਭਾਵੀ ਕਦਮ ਚੁੱਕੇ ਜਾਣ, ਤਾਂ ਜੋ ਧਰਤੀ ਹੇਠਲੇ ਡਿੱਗ ਰਹੇ ਪਾਣੀ ਦੇ ਲੈਵਲ ਨੂੰ ਰੋਕਿਆ ਜਾ ਸਕੇ। ਬਹਿਸ ਜੀ ਗੁਰਦੇਵ ਸਿੰਘ ਦੇਵਮਾਨ ਜੀ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ। ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਪਾਣੀ ਇਨਸਾਨ ਦੀ ਜ਼ਿੰਦਗੀ ਵਾਸਤੇ ਬਹੁਤ ਹੀ ਅਤੀ ਜ਼ਰੂਰੀ ਹੈ ਔਰ ਪਿੱਛੇ ਜੇ ਮੈਂ ਇੱਕ ਸਰਵੇ ਪੜ੍ਹ ਰਿਹਾ ਸੀਗਾ ਕਿ 17-18 ਮੁਲਕਾਂ ਦੇ ਵਿੱਚ, ਜਿਹੜੇ ਕਿ ਏਸ਼ੀਆ ਦਾ ਹਿੱਸਾ ਨੇ, ਉਹਦੇ ਵਿੱਚ ਪੰਜਾਬ ਦੀ ਧਰਤੀ ਦਾ ਪਾਣੀ ਜਿਹੜਾ ਉਹ ਸਭ ਤੋਂ ਸ਼ੁੱਧ ਪਾਇਆ ਗਿਆ ਜੀ ਔਰ ਸਭ ਤੋਂ ਪੀਣ ਯੋਗ ਪਾਇਆ ਗਿਆ, ਜਿਹਨੂੰ ਆਪਾਂ ਅੱਜ ਕੱਲ੍ਹ ਮਿਨਰਲ ਵਾਟਰ ਕਹਿੰਦੇ ਆ, ਉਹ ਕੁਦਰਤ ਵੱਲੋਂ ਮਿਨਰਲ ਵਾਟਰ ਹੈ।
ਸੀਐਮ ਸਾਹਿਬ, ਪੈਨਲ ਤੇ ਕੌਣ ਕੌਣ ਹੈ?
ਪਰ ਪੰਜਾਬ ਦਾ ਇੰਨਾ ਅੰਮ੍ਰਿਤ ਵਰਗਾ ਪਾਣੀ ਜਿਹੜਾ ਦੁੱਧ ਵਰਗਾ ਮਿੱਠਾ ਪਾਣੀ ਹੈ, ਉਹ ਲਗਾਤਾਰ ਉਹਦਾ ਜਿਹੜਾ ਧਰਤੀ ਦੇ ਥੱਲੇ ਜਾਣਾ ਔਰ ਲਗਾਤਾਰ ਇਹ ਸਮੱਸਿਆ ਸਾਡੇ ਸਾਹਮਣੇ ਖੜੀ ਹੋ ਰਹੀ ਹੈ। ਬੜੀ ਜਗ੍ਹਾ ਵਿਚਾਰ ਜਿਹੜੇ ਆ ਅਲੱਗ-ਅਲੱਗ ਪਲੇਟਫਾਰਮ ਤੇ ਸੁਣਨ ਨੂੰ ਮਿਲਦੇ ਆ ਜੀ, ਪਰ ਮੈਂ ਇਹ ਸਮਝਦਾ ਕਿ ਇਹ ਜਿਹੜਾ ਵਿਸ਼ਾ ਹੈ ਇੰਨਾ ਜ਼ਿਆਦਾ ਗੰਭੀਰ ਹੈ ਕਿਉਂਕਿ ਇਹ ਪੰਜਾਬ ਨਹੀਂ, ਪੂਰੀ ਦੁਨੀਆ ਦੇ ਇੱਕ ਇੱਕ ਇਨਸਾਨ ਨਾਲ ਜੁੜਿਆ ਹੋਇਆ ਵਿਸ਼ਾ ਹੈ ਪਾਣੀ। ਔਰ ਇਹ ਪਾਣੀ ਜਿਹੜਾ ਜੀ, ਇਹ ਸਾਡਾ ਕੁਦਰਤੀ ਦੇਣ ਹੈ ਜੀ, ਕਿਉਂਕਿ ਇਹਨੂੰ ਬਣਾਇਆ ਨਹੀਂ ਜਾ ਸਕਦਾ। ਔਰ ਇਹ ਪਾਣੀ ਜਿਹੜਾ ਇਹ ਬਹੁਤ ਕਈ ਕਈ 100 ਸਾਲ ਫਿਲਟਰ ਹੋ ਕੇ ਫਿਰ ਪੀਣ ਯੋਗ ਬਣਦਾ ਜੀ। ਪਰ ਪੰਜਾਬ ਦਾ ਪਾਣੀ ਜਿਹੜਾ, ਜਿਵੇਂ ਪੰਜਾਬ ਦੀਆਂ ਫਸਲਾਂ, ਖਾਸ ਕਰਕੇ ਜਿਵੇਂ ਝੋਨਾ ਹੈ ਜੀ, ਝੋਨਾ ਲੱਗਦਾ ਔਰ ਉਹਦੇ ਲਈ ਪਾਣੀ ਦਾ ਬਹੁਤ ਜ਼ਿਆਦਾ ਇਸਤੇਮਾਲ ਹੁੰਦਾ ਹੈ ਜੀ। ਤੇ ਕਿਤੇ ਨਾ ਕਿਤੇ ਜਿਹੜਾ ਅਸੀਂ ਆਮ ਪਾਣੀ ਵਰਤਦੇ ਆ, ਘਰਾਂ ਦੇ ਵਿੱਚ ਵੀ ਵਰਤਦੇ ਆ, ਆਪਾਂ ਆਪਣੀਆਂ ਟੂਟੀਆਂ ਖੋਲ੍ਹ ਦਿੰਦੇ ਆ, ਉੱਤੇ ਖਿਆਲ ਨਹੀਂ ਕਰਦੇ, ਜਾਂ ਜਿਹੜਾ ਸਾਡੇ ਕੋਲੇ ਬਰਸਾਤੀ ਪਾਣੀ ਹੈ, ਸਾਡੇ ਕੋਲੇ ਉਹਨੂੰ ਸਟੋਰ ਕਰਨ ਦਾ ਕੋਈ ਐਸੀ ਪਲਾਨਿੰਗ ਨਹੀਂ ਹੈ। ਇਸ ਕਰਕੇ ਮੈਂ ਇਹ ਸਦਨ ਦੇ ਧਿਆਨ ਵਿੱਚ ਗੱਲ ਜਿਹੜੀ ਰੱਖੀ ਹੈ, ਕਿਉਂਕਿ ਹਰ ਇੱਕ ਦੀ ਇਹ ਬਹੁਤ ਡੂੰਘੀ ਚਿੰਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਪੰਜਾਬ ਦੇ ਵਿੱਚ ਇਹ ਸਮੱਸਿਆ ਵਾਲੇ ਪਾਸੇ ਧਿਆਨ ਨਾ ਦਿੱਤਾ ਗਿਆ ਤਾਂ ਪੰਜਾਬ ਬਹੁਤ ਵੱਡੀ ਇੱਕ ਬੰਜਰ ਧਰਤੀ ਵਾਲੇ ਪਾਸੇ ਵਧ ਰਿਹਾ, ਜਿਹਦੇ ਕਰਕੇ ਫਸਲਾਂ ਦਾ ਤਾਂ ਇੱਥੇ ਨਾ ਹੋਣਾ ਮੁਸ਼ਕਲ ਹੀ ਹੋ ਜਾਣਾ ਜੀ, ਦਰਖਤਾਂ ਦਾ ਨਾ ਹੋਣਾ, ਕੁਦਰਤ ਦਾ ਨਾ ਹੋਣਾ ਤਾਂ ਮੁਸ਼ਕਲ ਹੋ ਹੀ ਜਾਣਾ, ਇਨਸਾਨ ਦਾ ਇੱਥੇ ਆਪਣੀ ਜ਼ਿੰਦਗੀ ਨੂੰ ਅੱਗੇ ਵਧਾਉਣਾ ਵੀ ਬਹੁਤ ਮੁਸ਼ਕਲ ਹੋ ਜਾਣਾ। ਸੋ ਮੈਂ ਇਸ ਵਿਸ਼ੇ ਤੇ ਆਪਣੀ ਜਿਹੜੀ ਗੱਲ ਰੱਖੀ ਹੈ, ਮੈਂ ਬੇਨਤੀ ਕਰਦਾ ਕਿ ਪੰਜਾਬ ਸਰਕਾਰ, ਕਿਉਂਕਿ
ਇੱਕ ਮਿੰਟ, ਕੋਈ ਪੁਆਇੰਟ ਆਫ ਆਰਡਰ ਹੈ ਜਾਂ ਬੋਲਣਾ ਤੁਸੀਂ? ਠੀਕ ਹੈ, ਕੋਈ ਗੱਲ ਨਹੀਂ ਜੀ।
ਮੈਂ ਪੰਜਾਬ ਸਰਕਾਰ ਬਹੁਤ ਹੀ ਅੱਛਾ ਕੰਮ ਕਰ ਰਹੀ ਹੈ ਔਰ ਭਗਵੰਤ ਮਾਨ ਸਾਹਿਬ ਬਹੁਤ ਹੀ ਸ਼ਾਨਦਾਰ ਸਰਕਾਰ ਬੜੀ ਅੱਛੇ ਤਰੀਕੇ ਨਾਲ ਚਲਾ ਰਹੇ ਆ। ਔਰ ਮੇਰਾ ਖਿਆਲ ਹੈ ਪੰਜਾਬ ਦੇ ਲੋਕਾਂ ਨੂੰ ਇਹ ਉਮੀਦ ਵੀ ਹੈ ਕਿ ਜਿਵੇਂ ਬਾਕੀ ਕੰਮਾਂ ਦੇ ਵਿੱਚ, ਚਾਹੇ ਉਹ ਸਿਹਤ ਹੈ, ਸਿੱਖਿਆ, ਇਹ ਜਿਹੜਾ ਪਾਣੀ ਸਾਡੀ ਜ਼ਿੰਦਗੀ ਦਾ ਸਰੋਤ ਹੈ, ਇਹਨੂੰ ਬਚਾਉਣ ਵਾਸਤੇ ਵੀ ਸਾਡੀ ਸਰਕਾਰ ਜਿਹੜੀ ਹੈ ਉਹਨੂੰ ਬਹੁਤ ਵੱਡੇ ਪੱਧਰ ਤੇ ਸਾਨੂੰ ਸੈਮੀਨਾਰ ਕਰਾਉਣੇ ਚਾਹੀਦੇ ਆ ਪਿੰਡ ਪੱਧਰ ਤੇ, ਸ਼ਹਿਰ ਪੱਧਰ ਤੇ, ਪਾਣੀ ਨੂੰ ਕਿਵੇਂ ਬਚਾਉਣਾ। ਪਾਣੀ ਦੀ ਇੱਕ ਇੱਕ ਬੂੰਦ ਸਾਡੇ ਲਈ ਕੀਮਤੀ ਹੈ ਔਰ ਅਗਰ ਅਸੀਂ ਇਹ ਕਰਨ ਦੇ ਵਿੱਚ ਕਾਮਯਾਬ ਹੋ ਗਏ ਤਾਂ ਮੇਰਾ ਖਿਆਲ ਹੈ ਜੀ ਕਿ ਬਹੁਤ ਵੱਡਾ ਪੁੰਨ ਹੋਣਾ। ਤੇ ਮੈਂ ਬੇਨਤੀ ਕਰਦਾ ਸਪੀਕਰ ਸਾਹਿਬ ਤੁਹਾਡੇ ਜ਼ਰੀਏ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨੂੰ, ਸਮੁੱਚੇ ਸਦਨ ਦੇ ਵਿੱਚ ਜਿੰਨੇ ਆਪਾਂ ਮੈਂਬਰ ਸਾਰੇ ਚੁਣ ਕੇ ਆਏ ਆ, ਕਿ ਇਸ ਵਿਸ਼ੇ ਦੇ ਉੱਪਰ ਆਪਾਂ ਸਾਰੇ ਇਕੱਠੇ ਹੋ ਕੇ ਇਕਮਤ ਹੋਈਏ ਤਾਂ ਕਿ ਪੰਜਾਬ ਦਾ ਜਿਹੜਾ ਪਾਣੀ ਲਗਾਤਾਰ ਥੱਲੇ ਜਾ ਰਿਹਾ ਉਹਨੂੰ ਬਚਾਇਆ ਜਾ ਸਕੇ। ਔਰ ਪੰਜਾਬ ਦੇ ਵਿੱਚ ਜਿਹੜਾ ਆਉਣ ਵਾਲਾ ਸਮਾਂ, ਅੱਜ ਤੋਂ 100 ਸਾਲ ਬਾਅਦ ਸਿਚੁਏਸ਼ਨ ਕੀ ਹੋਏਗੀ? ਜ਼ਿਆਦਾਤਰ ਕਈ ਵਾਰੀ ਬਹਿਸ ਹੁੰਦੀ ਹੈ ਜੀ ਕਿ ਨਹੀਂ ਇਹ ਫਸਲ ਨਹੀਂ, ਇਹ ਫਸਲ ਠੀਕ ਹੈ, ਫਸਲਾਂ ਦੀ ਵਿਭਿੰਨਤਾ ਦੇ ਉੱਪਰ ਵਿਚਾਰ ਚਰਚਾ ਹੋ ਸਕਦੀ ਹੈ ਜੀ। ਮੈਂ ਕਿਸੇ ਉਸ ਪਾਸੇ ਨਹੀਂ ਜਾਣਾ ਚਾਹੁੰਦਾ, ਮੈਂ ਸਿਰਫ ਇਸ ਪਾਸੇ ਜਾਣਾ ਚਾਹੁੰਦਾ ਕਿ ਪੰਜਾਬ ਦਾ ਪਾਣੀ ਕਿਵੇਂ ਬਚਾਇਆ ਜਾ ਸਕਦਾ। ਉਹ ਪਾਣੀ ਬਚਾਉਣ ਲਈ ਅਲੱਗ-ਅਲੱਗ ਪਲੇਟਫਾਰਮ ਤੇ ਕੰਮ ਕਰਨ ਦੀ ਜ਼ਰੂਰਤ ਹੈ ਜੀ। ਸੋ ਮੈਂ ਬੇਨਤੀ ਕਰਦਾ ਸਪੀਕਰ ਸਾਹਿਬ ਕਿ ਇਸ ਵਿਸ਼ੇ ਨੂੰ ਜਿਹੜਾ ਵਿਚਾਰਿਆ ਜਾਵੇ ਔਰ ਪੰਜਾਬ ਦਾ ਪਾਣੀ ਬਚਾਉਣ ਲਈ, ਪੰਜਾਬ ਦਾ ਨਹੀਂ ਪੂਰੇ ਦੇਸ਼ ਦਾ ਪਾਣੀ ਬਚਾਉਣ ਲਈ ਸਾਨੂੰ ਕੋਈ ਨਾ ਕੋਈ, ਚਾਹੇ ਕੇਂਦਰ ਸਰਕਾਰ ਹੈ ਚਾਹੇ ਪੰਜਾਬ ਸਰਕਾਰ ਹੈ, ਇਸ ਵਿਸ਼ੇ ਤੇ ਸਾਨੂੰ ਧਿਆਨ ਦੇਣ ਦੀ ਜ਼ਰੂਰਤ ਹੈ ਜੀ। ਬਹੁਤ ਬਹੁਤ ਧੰਨਵਾਦ।
Thank you.
ਹੁਣ ਪੰਜਾਬ ਦੀ ਖਪਤ ਜਿਹੜੀ ਆ, ਇਹ ਕਰੀਬ ਕਰੀਬ 66 BCM ਹੈ, ਕੋਈ 64 ਕਹਿੰਦਾ, ਕੋਈ 66 ਕਹਿੰਦਾ। ਹੁਣ ਕਨਾਲ ਵਾਟਰ ਜਿਹੜਾ 14.4 BCM ਹੈ ਸਾਡੇ ਕੋਲ। ਨਿੱਜਰ ਸਾਹਿਬ ਨੇ ਬਿਲਕੁਲ ਗੱਲ ਸਹੀ ਕਹੀ ਕਿ ਇਹਦੀ ਇਫੈਕਟਿਵ ਯੂਟਿਲਾਈਜੇਸ਼ਨ ਹੋਣੀ ਚਾਹੀਦੀ ਆ। ਜੇ ਯਾਦ ਹੋਵੇ ਤਾਂ ਮੰਤਰੀ ਜੀ ਨੂੰ ਇੱਕ ਦਿਨ ਮੈਂ ਆਪਣੇ ਵਿਚਾਰ ਰੱਖੇ ਸੀ ਕਿ ਨਹਿਰਾਂ ਦਾ ਪਾਣੀ ਇਸ ਤਰ੍ਹਾਂ ਇਸ ਤਰ੍ਹਾਂ ਐਸ ਐਸ ਨਹਿਰ ਦੇ ਵਿੱਚ ਆ। ਜਦੋਂ ਇਹ ਵੰਡਿਆ ਗਿਆ, ਤੁਸੀਂ ਪਟਿਆਲੇ ਦੀ ਗੱਲ ਕੀਤੀ ਕਿ 2 ਕਿਊਸਿਕ ਨੂੰ ਵਧਾਇਆ ਗਿਆ ਔਰ ਕਿੱਥੇ 8 ਕਿਊਸਿਕ ਆ। ਮੈਂ ਕਿਹਾ ਵੀ ਰੈਸ਼ਨਲਾਈਜੇਸ਼ਨ ਬੜੀ ਜ਼ਰੂਰੀ ਆ। ਕਰੀਬ 90% ਪਾਣੀ ਜਿਹੜਾ ਆ ਐਗਰੀਕਲਚਰ ਸੈਕਟਰ 'ਚ ਕੰਜ਼ਿਊਮ ਹੋ ਜਾਂਦਾ, ਹੋ ਸਕਦਾ 85 ਹੋਵੇ, ਇਹ ਤਾਂ ਅੰਕੜੇ ਨੇ ਔਰ ਅੰਕੜੇ ਅਫਸਰਾਂ ਦੇ ਦਿੱਤੇ ਹੋਆ, ਇਹਨੂੰ 90 ਮੰਨ ਲਓ। ਤੇ ਸਾਰਿਆਂ ਨਾਲੋਂ ਵੱਧ ਜ਼ੋਰ ਅੱਜ ਲੋੜ ਹੈ ਕਿ ਦੇਖਣ ਦੀ ਕਿ ਵੀ ਜੇ ਐਗਰੀਕਲਚਰ ਸਾਰਿਆਂ ਨਾਲੋਂ ਵੱਧ ਪਾਣੀ ਕੰਜ਼ਿਊਮ ਕਰਦਾ ਤੇ ਉੱਥੇ ਅਸੀਂ ਪਾਣੀ ਦੀ ਬਚਤ ਕਿੱਦਾਂ ਕਰ ਸਕਦੇ ਹਾਂ। ਮੈਂ ਨਿੱਜਰ ਸਾਹਿਬ ਨੇ ਬੜੀ ਇੱਕ ਅੱਛੀ ਗੱਲ ਕੀਤੀ ਕਿ ਜਿਹੜਾ ਸਪ੍ਰਿੰਕਲਰ ਸਿਸਟਮ, ਡ੍ਰਿਪ ਇਰੀਗੇਸ਼ਨ, ਇਹਦੇ ਰਾਹੀਂ ਆਪਾਂ ਧਰਤੀ ਨੂੰ ਪਾਣੀ ਲਾਈਏ ਤੇ ਪਾਣੀ ਦੀ ਖਪਤ ਘਟ ਜਾਂਦੀ ਆ। ਬਿਲਕੁਲ ਦਰੁਸਤ ਹੈ, ਲੇਕਿਨ ਅਫਸੋਸ ਹੈ ਖਾਲੀ ਤੁਹਾਡੇ ਤੇ ਨਹੀਂ, ਪ੍ਰੀਵੀਅਸ ਸਰਕਾਰਾਂ ਤੇ ਵੀ, ਪੰਜਾਬ ਸਿਰਫ 1.5% ਧਰਤੀ ਅੱਜ ਡ੍ਰਿਪ ਔਰ ਸਪ੍ਰਿੰਕਲਰ ਦੇ ਅੰਡਰ ਹੈ। ਔਰ ਅਗਰ ਤੁਸੀਂ ਕਰਨਾਟਕਾ ਦੀ ਗੱਲ ਕਰੋ ਤੇ ਕਰੀਬ ਕਰੀਬ ਮੇਰੇ ਖਿਆਲ ਨਾਲ 22% ਉਹਨਾਂ ਦੀ ਧਰਤੀ, ਹਰਿਆਣੇ ਦੀ ਗੱਲ ਕਰੋ ਕਰੀਬ 8% ਧਰਤੀ ਉਹਨਾਂ ਦੀ ਡ੍ਰਿਪ ਤੇ ਸਪ੍ਰਿੰਕਲਰ ਤੇ ਆ। ਹੁੰਦਾ ਕੀ ਆ ਕਿ ਭਾਰਤ ਸਰਕਾਰ ਜਦੋਂ ਇਹ ਸਕੀਮ ਦਿੰਦੀ ਆ, ਕੋਈ ਵੀ ਸਰਕਾਰ ਹੋਵੇ, ਇਹ ਹੋਵੇ ਤੋਂ ਪਹਿਲੀਆਂ ਹੁਣ, ਉਹ ਆਪਣਾ ਫੰਡ ਨਹੀਂ ਪਾਉਂਦੀਆਂ, ਕਿਉਂਕਿ ਅਸੀਂ ਉਹ ਚੱਕਰ 'ਚ ਫਸੇ ਹੋਆ ਕਿ ਜਿੱਥੇ ਨਾ ਤਾਂ ਅਸੀਂ ਐਗਰੀਕਲਚਰ ਸੈਕਟਰ, ਨਾ ਐਜੂਕੇਸ਼ਨ, ਨਾ ਹੈਲਥ, ਚਾਹੇ ਇਰੀਗੇਸ਼ਨ ਹੋਵੇ, ਉਹਨੂੰ ਜਿੰਨਾ ਪੈਸਾ ਅਸੀਂ ਸ਼ੇਅਰ ਪਾਉਣਾ ਉਹ ਪਾ ਨਹੀਂ ਪਾਉਂਦੇ। ਸੋ ਗੱਲ ਹੈ ਕਿ ਉਸ ਰਿਪੋਰਟ ਦੇ ਵਿੱਚ ਅਸੀਂ ਸਭ ਕਿਸਮ ਦਾ ਪਾਣੀ, ਚਾਹੇ ਮੀਂਹ ਦਾ ਪਾਣੀ ਹੋਵੇ, ਚਾਹੇ ਸਬ ਸੋਇਲ ਵਾਟਰ ਆ, ਅਰਬਨ ਵੇਸਟ ਆ, ਪੰਚਾਇਤੀ ਰਾਜ ਉਹਨਾਂ ਦੇ ਜਿਹੜੇ ਛੱਪੜ ਨੇ, ਉਹਨਾਂ ਨੂੰ ਸਾਰਿਆਂ ਨੂੰ ਕੈਲਕੂਲੇਟ ਕੀਤਾ ਤੇ ਜੇ ਸ਼ਹਿਰੀ ਪਾਣੀ ਜਿਹੜਾ ਸੀਵੇਜ ਦਾ, ਪਿੰਡਾਂ ਦੇ ਛੱਪੜਾਂ ਦਾ ਪਾਣੀ, ਇਹਨਾਂ ਦੋਨਾਂ ਨੂੰ ਇਕੱਠੇ ਕਰ ਲਓ ਤੇ ਕਰੀਬ ਕਰੀਬ 1800 ਕਿਊਸਿਕ ਪਾਣੀ ਹੁੰਦਾ। ਹੁਣ ਹੋ ਕੀ ਰਿਹਾ ਕਿ ਪਹਿਲਾਂ ਅਸੀਂ ਗੰਦਾ ਪਾਣੀ ਜਿਹੜਾ ਆ ਉਹ ਨਦੀਆਂ 'ਚ ਤੇ ਦਰਿਆਵਾਂ 'ਚ ਪਾਉਂਦੇ ਆ, ਫਿਰ ਬਠਿੰਡੇ ਜਾ ਕੇ ਉਹਨੂੰ ਪੁਣ ਕੇ ਜਗ੍ਹਾ ਜਗ੍ਹਾ ਅਸੀਂ ਪੀ ਲੈਂਦੇ ਆ ਤੇ ਅਸੀਂ ਅਨਾਉਂਸ ਕਰਦੇ ਆ ਕਿ ਇੰਨੇ ਆਰਓ ਲਾਤੇ, ਇਹ ਸਾਡੀ ਅਚੀਵਮੈਂਟ ਆ। ਇਹ ਅਚੀਵਮੈਂਟ ਨਹੀਂ ਆ। ਅਚੀਵਮੈਂਟ ਕੋਈ ਵੀ ਸਰਕਾਰ ਹੋਵੇ, ਉਹਨੂੰ ਅੱਜ ਸਾਰਿਆਂ ਨਾਲੋਂ ਵੱਧ ਧਿਆਨ ਗੰਦੇ ਪਾਣੀ ਵੱਲ ਦੇਣਾ ਚਾਹੀਦਾ। How effectively you can use that water. ਔਰ 17 ਤੋਂ ਲੈ ਕੇ 22 ਚ ਅਸੀਂ ਪੱਕੇ ਛੱਪੜ ਕਰਕੇ, ਸੈਮੀ ਟਰੀਟ ਕਰਕੇ ਉਹ ਖੇਤਾਂ ਦੇ ਵਿੱਚ ਦੋ ਦੋ ਪਾਣੀ ਦੇਣ ਦਾ ਯਤਨ ਕੀਤਾ ਔਰ ਬਾਕੀ ਦੇ ਪੰਜਾਬ 'ਚ ਵੀ ਅੱਜ ਲੋੜ ਹੈ ਇਸ ਗੱਲ ਦੀ। ਮੈਂ ਕਹਾਂਗਾ ਕਿ ਜਿਹੜੀਆਂ ਐਜੀਟੇਸ਼ਨਸ ਨੇ, ਹੁਣ ਬੁੱਢੇ ਨਾਲੇ ਦੀ ਗੱਲ ਕਰ ਲਓ, ਬੁੱਢੇ ਦਰਿਆ ਦੀ, ਬੁੱਢੇ ਦਰਿਆ 'ਚ ਇੱਕ ਹਿੱਸਾ 100 ਕੁਛ ਕਿਊਸਿਕ ਪਾਣੀ, ਫਿਗਰ ਦਾ ਥੋੜਾ ਫਰਕ ਹੋ ਸਕਦਾ ਹੈ, 100 ਇੰਡਸਟਰੀ ਦਾ ਔਰ 700 ਸਾਡਾ ਜਿਹੜਾ ਮਿਊਨਿਸਪਲ ਵੇਸਟ ਹੈ ਉਹਦਾ। ਸੋ ਮੇਰਾ ਕਹਿਣ ਦਾ ਮਤਲਬ ਆ, ਜਿੱਥੇ ਅਸੀਂ ਇੰਡਸਟਰੀ ਨੂੰ ਦੋਸ਼ੀ ਠਹਿਰਾਉਂਦੇ ਆ, ਉੱਥੇ ਸਾਨੂੰ ਖਾਸ ਧਿਆਨ ਆਪਣੇ ਲੋਕਲ ਸੈਲਫ ਗਵਰਨਮੈਂਟ ਤੇ ਦੇਣਾ ਚਾਹੀਦਾ। ਸਾਡੇ ਕੋਲ ਇਹ ਕੋਈ ਕ੍ਰਿਟਿਸਿਜ਼ਮ ਨਹੀਂ, this is a discussion and it is open discussion. ਤੇ ਇਹਦੇ ਵਿੱਚ ਮੈਂ ਇਹ ਗੱਲ ਕਹਿਣੀ ਚਾਹਾਂਗਾ ਕਿ ਮੇਰੇ ਤੋਂ ਪਹਿਲਾਂ ਬੋਲਦੇ ਹੋਏ ਮਾਨ ਸਾਹਿਬ ਨੇ ਬੜੇ ਆਪਣੇ ਵਿਚਾਰ ਰੱਖੇ ਕਿ ਵੀ ਪੰਜਾਬ ਦਾ ਪਾਣੀ ਬੜਾ ਅੱਛਾ, ਗਰਾਊਂਡ ਵਾਟਰ। ਮਾਨ ਸਾਹਿਬ, ਗੁਸਤਾਖੀ ਮਾਫ, ਇਹਨੂੰ 125 ਸਾਲ ਲੱਗੇ ਸੀ ਪਾਣੀ ਨੂੰ। ਸਾਡੇ ਪਾਣੀ ਨਹੀਂ ਹੁੰਦਾ ਸੀ। ਅੰਗਰੇਜ਼ਾਂ ਨੇ 1960 ਦੇ ਵਿੱਚ ਨਹਿਰਾਂ ਪੱਟੀਆਂ, 125 ਸਾਲ ਸਾਨੂੰ ਲੱਗੇ ਉਹ ਆਪਣਾ ਜਿਹੜੇ ਰਿਜ਼ਰਵਾਇਰ ਥੱਲੇ ਆ ਐਕੁਆਫਾਇਰ, ਉਹਨਾਂ ਨੂੰ ਭਰਨ 'ਚ, ਤੇ 50 ਸਾਲਾਂ 'ਚ ਅਸੀਂ ਖਾਲੀ ਕਰ ਦਿੱਤੇ। 300 ਫੁੱਟ ਤੇ ਸਾਡਾ ਪਾਣੀ ਸੀ। ਅੱਜ ਤੋਂ 3 ਸਾਲ ਪਹਿਲਾਂ ਕਾਂਗਰਸ ਦੀ ਸਰਕਾਰ 'ਚ ਬਿਜਲੀ ਦਾ ਬਿੱਲ ਸੀ ਕਰੀਬ 7000 ਕਰੋੜ। ਬਈ 3 ਸਾਲਾਂ 'ਚ ਸਾਡੀ ਕੀ ਅਚੀਵਮੈਂਟ ਆ? I am not blaming the government, take it as positive and work on it, ਕਿ ਅੱਜ ਟਿਊਬਵੈੱਲ ਵੀ 14 ਲੱਖ 50 ਹਜ਼ਾਰ ਹੀ ਆ ਤੇ ਬਿਜਲੀ ਦਾ ਬਿੱਲ 9300 ਕਰੋੜ ਹੋ ਗਿਆ। ਵੀ ਇਹ ਬਿਜਲੀ ਤੇ ਕਿੱਥੇ ਜਾ ਰਹੀ ਆ? ਕਿਤੇ ਨਹੀਂ ਜਾ ਰਹੀ, ਕੋਈ ਨਹੀਂ ਖਾ ਰਿਹਾ। ਜ਼ਿਮੀਂਦਾਰਾਂ ਦਾ ਪਾਣੀ 350 ਫੁੱਟ ਟੱਪ ਗਿਆ, ਮੋਟਰਾਂ ਵੱਡੀਆਂ ਪਾਉਣੀਆਂ ਪੈ ਰਹੀਆਂ, ਜਿਹਦੇ ਕਾਰਨ ਇਹ ਬਿਜਲੀ ਦਾ ਬਿੱਲ।
ਰਾਣਾ ਜੀ,
ਸਰ ਦੇਖੋ, ਜੇ ਡਿਸਕਸ਼ਨ ਰੱਖਣੀ ਆ ਤੇ
ਆਪਾਂ ਬਹੁਤ ਸਾਰੇ ਮੈਂਬਰ ਆ ਜਿਹੜੇ ਚਾਹੁੰਦੇ ਨੇ ਬੋਲਣਾ, ਆਪਾਂ ਉਹਨਾਂ ਨੂੰ ਵੀ ਟਾਈਮ ਦੇਣਾ।
ਮੈਂ ਕਿਹਾ ਮੰਨ ਲਈ ਜੀ ਗੱਲ, ਇਹਦੇ ਨਾਲੋਂ ਇੰਪੋਰਟੈਂਟ ਕੋਈ, ਇਹਦੇ ਨਾਲੋਂ ਇੰਪੋਰਟੈਂਟ ਕੋਈ ਕੰਮ ਹੀ ਨਹੀਂ ਜੇ ਪੰਜਾਬ ਨੂੰ ਜਿਉਂਦਾ ਰੱਖਣਾ।
ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਇੱਕ ਇੱਕ ਮੇਰੀ ਗੱਲ ਸੁਣ ਲਓ। ਮੈਂ ਸਾਰੇ ਮੈਂਬਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਬਹੁਤ ਸਾਰੇ ਮੈਂਬਰ ਚਾਹੁੰਦੇ ਨੇ ਬੋਲਣਾ, ਆਪਾਂ ਸਾਰਿਆਂ ਨੂੰ ਟਾਈਮ ਦੇਣਾ ਵੀ ਆਪਣੀ ਗੱਲ ਸ਼ਾਰਟ ਰੱਖੋ।
ਚਲੋ ਫਿਰ ਮੈਂ ਸਮ ਅਪ ਕਰ ਦੇਣਾ, ਛੇਤੀ ਛੇਤੀ ਕਰ ਦੇਣਾ ਸਭਾਪਤੀ ਸਾਹਿਬ, ਮੈਂ ਛੇਤੀ ਕਰ ਦੇਣਾ ਹੈ।
ਹਾਂ, ਓਕੇ ਓਕੇ।
ਵੇਖੋ, ਕੰਮ ਵੀ ਕੋਈ ਨਹੀਂ, ਬਾਕੀ ਤਾਂ ਅਸੀਂ ਲੀਪਾ ਪੋਤੀ ਕਰਨੀ ਹੈ, ਉਹ ਕਰਦੇ ਆਂਗੇ। ਜੋ ਤੁਸੀਂ ਹੁਕਮ ਕਰੋਗੇ ਅਸੀਂ ਹੱਥ ਹੀ ਖੜਾ ਕਰਨਾ।
ਨਹੀਂ, ਤੁਸੀਂ ਆਪਣੀ ਗੱਲ ਕਰੋ, ਆਪਾਂ ਕੋਸ਼ਿਸ਼ ਕਰੀਏ ਦੂਸਰੇ ਐਮਐਲਏ ਸਾਹਿਬਾਨ ਨੂੰ ਟਾਈਮ ਦੇਣਾ।
ਮੈਂ ਇਹ ਕਹਿਣਾ ਚਾਹੁੰਦਾ ਕਿ diversification is very important, diversification important ਆ। ਡੀਐਸਆਰ 2009-10 ਦੇ ਵਿੱਚ ਕਿਸੇ ਸਾਇੰਟਿਸਟ ਨੇ, ਯੂਨੀਵਰਸਿਟੀ ਦੇ ਨੇ ਡੀਐਸਆਰ ਦੀ ਕਾਢ ਕੱਢੀ, ਲੋਕਾਂ ਨੇ ਉਹਨੂੰ ਪੁੱਛਿਆ ਹੀ ਨਹੀਂ। ਔਰ ਜਿੱਦਣ ਲੇਬਰ ਭੱਜੀ, ਪ੍ਰਵਾਸੀ ਚਲੇ ਗਏ ਕੋਵਿਡ ਕਰਕੇ, ਤੇ ਲੋਕਾਂ ਨੇ ਧੜਾ ਧੜ ਡੀਐਸਆਰ ਨਾਲ ਝੋਨਾ ਬੀਜਿਆ। ਜੇ ਹੁਣ ਪਾਣੀ ਬਚਾਉਣਾ ਤਾਂ ਡੀਐਸਆਰ ਦੀ ਟੈਕਨੀਕ, ਜਿਹਦੇ ਵਿੱਚ ਤੁਹਾਡੇ ਡ੍ਰਿਪ ਲਈ ਪੈਸੇ ਦੀ ਵੀ ਲੋੜ ਨਹੀਂ, 30% ਦੀ ਬਚਤ ਆ, ਜਿੰਨਾ ਉਹ ਕਰ ਸਕਦੇ ਹੋ ਉਹ ਕਰ ਲਓ। ਔਰ ਅੱਜ ਡੀਐਸਆਰ ਜਿਹੜਾ 2020 ਚ 6 ਲੱਖ ਹੈਕਟਰ ਸੀ, ਉਹ 22 ਦੇ ਵਿੱਚ ਘਟਦਾ ਘਟਦਾ 4 ਲੱਖ ਹੈਕਟਰ ਹੋ ਗਿਆ। ਹੁਣ ਪਿਛਲੇ ਸਾਲ ਡੀਐਸਆਰ ਕੋਲ 1 ਲੱਖ ਹੈਕਟਰ ਰਿਹਾ। ਔਰ ਮੈਨੂੰ ਇਹ ਵੀ ਕੋਈ ਕਹਿਣ ਚ ਸੰਕੋਚ ਨਹੀਂ ਕਿ that is window dressing, ਉਹ ਫਜਡ ਫਿਗਰ ਹੈ, 1 ਲੱਖ ਏਕੜ ਵੀ ਨਹੀਂ ਹੋਣਾ, ਹੈਕਟਰ ਵੀ ਨਹੀਂ ਹੋਣਾ। ਸੋ ਮੇਰਾ ਮਤਲਬ ਹੈ ਫਸਲੀ ਵਿਭਿੰਨਤਾ ਲਿਆਉਣੀ ਬੜੀ ਜ਼ਰੂਰੀ ਆ। ਤੇ ਮੈਂ ਤਾਂ ਤੁਹਾਡੇ ਰਾਹੀਂ ਸਪੀਕਰ ਸਾਹਿਬ ਨੂੰ ਵੀ ਬੇਨਤੀ ਕਰਾਂਗਾ ਕਿ ਵੇਖੋ, ਕਾਟਨ ਜਿਹੜੀ ਹੈ ਨਾ ਜੀ, ਕਾਟਨ ਖਤਮ ਹੋ ਗਈ ਆ।
ਬਹੁਤ ਬਿਲਕੁਲ
ਐਗਰੀਕਲਚਰ ਮਿਨਿਸਟਰ ਸਾਹਿਬ ਉੱਥੋਂ ਆਉਂਦੇ ਆ, ਸਾਡੇ ਸਪੀਕਰ ਸਾਹਿਬ ਕੋਟ ਕਪੂਰੇ ਤੋਂ ਆਉਂਦੇ ਆ, ਔਰ ਕਾਟਨ ਨੂੰ ਰਿਵਾਈਵ ਕਰਨ ਲਈ ਡਿਸਕਸ਼ਨ ਜ਼ਰੂਰ ਹੋਣੀ ਚਾਹੀਦੀ ਆ।
ਬਿਲਕੁਲ।
ਔਰ ਮੈਂ ਇੱਕ ਗੱਲ, ਨਿੱਝਰ ਸਾਹਿਬ ਦਾ ਇਲਾਕਾ ਤੁਹਾਡੇ, ਉਹ ਦਰਿਆ ਦਾ ਨਾਂ ਕੀ ਹੈ ਵੀ, ਡਮਟਾਲਾ ਡਰੇਨ, ਗੁਮਟਾਲਾ ਡਰੇਨ, ਗੁਮਟਾਲਾ ਡਰੇਨ, ਬਹੁਤ ਵੱਡਾ ਇਸ਼ੂ ਬਣ ਸਕਦਾ ਕਿਸੇ ਦਿਨ। ਅਸੀਂ ਸਾਰਾ ਗੰਦਾ ਪਾਣੀ ਸ਼ਹਿਰ ਦਾ ਉਹ ਚ ਪਾਈਦਾ, ਉਹ ਕਿੱਥੇ ਜਾਂਦਾ? ਪਾਕਿਸਤਾਨ। ਪਾਕਿਸਤਾਨ ਨੇ ਡਾਟ ਪਹਿਲਾਂ ਵੀ ਲਾਈ ਸੀ, ਨਾਲਾ ਬੰਦ ਕਰ ਦਿੱਤਾ ਤੇ ਸਾਨੂੰ ਰਿਕੁਐਸਟ ਕਰਕੇ ਉਹਨਾਂ ਉਸ ਵੇਲੇ ਦੀਆਂ ਸਰਕਾਰਾਂ ਚੰਗੇ ਟਰਮ ਸੀਗੇ, ਉਹਨਾਂ ਨੇ ਉਹ ਖੁਲਾ ਦਿੱਤਾ। ਲੇਕਿਨ ਅੱਜ ਤਾਈਂ ਉਸ ਪਾਣੀ ਨੂੰ ਟਰੀਟ ਕਰਕੇ ਖੇਤੀ 'ਚ ਯੂਜ਼ ਕਰਨ ਦੀ ਗੱਲ ਅਸੀਂ ਨਹੀਂ ਕੀਤੀ। ਕਿਸੇ ਡਰੇਨ ਦੀ ਗੱਲ ਕਰ ਲਓ, ਹਰ ਜਗ੍ਹਾ ਇਹੀ ਗੱਲ ਹੈ। ਸੋ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ। ਮਟੀਰੀਅਲ ਤੇ ਇੰਨਾ ਦੇਖੋ, ਲਾਡੀ ਹਰਦੇਵ ਸਿੰਘ ਸ਼ੇਰੋਵਾਲੀਆ ਜੀ, ਮੀਤ ਹੇਅਰ ਜੀ, ਇਹਨਾਂ ਨੇ 250 ਪੇਜ ਦੀ ਰਿਪੋਰਟ ਬਣਾਈ। ਅਖੀਰੀ ਗੱਲ ਕਰਕੇ ਰੁਕ ਜਾਵਾਂਗਾ।
ਕੋਈ ਗੱਲ ਨਹੀਂ,
250 ਪੇਜ ਦੀ 50 ਪੁਆਇੰਟ ਨੇ ਘੱਟੋ ਘੱਟ।
ਕੋਈ ਗੱਲ ਨਹੀਂ, ਗੌਰ ਕੀਤੀ ਜਾਊਗੀ ਜੀ।
ਯਾਰ ਮੇਰੀ ਬੇਨਤੀ ਸੁਣ ਲਓ, ਘੱਟੋ ਘੱਟ ਆਪਾਂ ਇਹਨੂੰ ਦੇਖ ਕੇ ਇਹਨੂੰ ਇੰਪਲੀਮੈਂਟ ਹੀ ਕਰਾ ਲਓ। ਇਹ ਬਹਿਸ ਚੋਂ ਜੇ ਕੋਈ ਗੱਲ ਚੰਗੀ ਨਿਕਲਦੀ ਹੋਵੇ ਵਿੱਚ ਜੋੜ ਦਿਓ, ਜੇ ਕੋਈ ਇਸ ਚ ਮਾੜੀ ਚੀਜ਼ ਹੈ ਉਹਨੂੰ ਰੱਦ ਕਰ ਦਿਓ, ਲੇਕਿਨ ਇੰਪਲੀਮੈਂਟ ਤਾਂ ਕਰੋ। ਮੈਂ ਇੱਕ ਅਖੀਰਲੀ ਗੱਲ ਕਰਨੀ ਚਾਹੁੰਦਾ। ਅਹਿਮ ਇਸ ਰਿਪੋਰਟ ਦੇ ਵਿੱਚ ਗੱਲ ਕੀ ਆ ਕਿ ਅਸੀਂ ਕਮੇਟੀ ਨੇ ਰეკਮੈਂਡ ਕੀਤਾ ਕਿ ਵਾਟਰ ਰਿਸੋਰਸ ਡਿਪਾਰਟਮੈਂਟ ਇੱਕ ਵੱਖਰਾ ਕ੍ਰੀਏਟ ਕੀਤਾ ਜਾਵੇ। ਇਹ ਕੋਈ ਐਮਐਲਏ ਨੇ ਆਪਣੀ ਮਨਮਾਨੀ ਨਹੀਂ ਕੀਤੀ ਜਾਂ ਚੇਅਰਮੈਨ ਨੇ ਨਹੀਂ ਕੀਤੀ। ਅਸੀਂ ਆਈਏਐਸ ਅਫਸਰ, ਉਸ ਵੇਲੇ ਦੇ ਚੀਫ ਸੈਕਟਰੀ, ਉਸ ਵੇਲੇ ਦੇ ਸੀਨੀਅਰ ਬਿਊਰੋਕ੍ਰੇਸੀ ਬੁਲਾ ਕੇ ਉਹ ਰੈਜ਼ਿਸਟ ਕਰਦੇ ਸੀ ਕਿ ਨਹੀਂ ਹੋਣੀ ਚਾਹੀਦੀ। ਐਟ the and ਇਹ ਫੈਸਲਾ ਕੀਤਾ ਕਿ ਚਾਹੇ ਗੰਦਾ ਪਾਣੀ ਸ਼ਹਿਰਾਂ ਦਾ ਹੋਵੇ, ਗੰਦਾ ਪਾਣੀ ਪਿੰਡਾਂ ਦਾ ਹੋਵੇ, ਰੇਨ ਵਾਟਰ ਹੋਵੇ, ਸਰਫੇਸ ਵਾਟਰ ਹੋਵੇ, ਇਹ ਸਾਰਾ ਇੱਕ ਡਿਪਾਰਟਮੈਂਟ ਵੱਖਰਾ ਹੋਣਾ ਚਾਹੀਦਾ ਜਿਹਦਾ ਬਜਰੀ ਨਾਲ ਕੋਈ ਲੈਣਾ ਦੇਣਾ ਨਾ ਹੋਵੇ, ਰੇਤੇ ਨਾਲ ਕੋਈ ਲੈਣਾ ਦੇਣਾ ਨਾ ਹੋਵੇ। ਇਹ ਰਿਕਮੈਂਡ ਮੈਂ ਕਿਸੇ ਨੂੰ ਇਹ ਤਾਂ ਨਹੀਂ ਕਿਹਾ, ਤੁਹਾਨੂੰ ਇਹ ਤਾਂ ਨਹੀਂ ਕਿਹਾ ਕੱਢ ਰਹੇ ਹੋ, ਮੈਂ ਇਹ ਨਹੀਂ ਕਿਹਾ ਕਿ ਕੱਢ ਰਹੇ ਹੋ।
ਰਾਣਾ ਜੀ, ਤੁਹਾਡੀ ਗੱਲ ਆ ਗਈ ਹੈ, ਤੁਹਾਡੀ ਗੱਲ ਆ ਗਈ।
ਮੈਂ ਕਹਿ ਰਿਹਾ ਉਹ ਜਿਹੜਾ ਡਿਪਾਰਟਮੈਂਟ ਆ ਉਸ ਦਾ ਆਰੋਪ ਹੀ ਆਰੋਪ ਹੈ।
ਬੈਠੋ ਪਲੀਜ਼, ਹੁਣ ਬੈਠੋ।
ਇੱਕ ਜਿੱਦਾਂ ਦਾ ਜਲ ਪਵਿੱਤਰ ਹੁੰਦਾ, ਇਹੋ ਜਿਹਾ ਪਵਿੱਤਰ ਆਪਾਂ ਮਹਿਕਮਾ ਬਣਾਈਏ। ਸੋ ਇਹਦੇ ਬਾਰੇ ਮੈਂ ਚੀਫ ਸੈਕਟਰੀ ਨੂੰ ਵੀ ਚਿੱਠੀ ਲਿਖੀ ਕਿ ਇਸ ਰਿਪੋਰਟ ਨੂੰ ਭਾਈ ਇੰਪਲੀਮੈਂਟ ਕਰੋ।
ਰਾਣਾ ਜੀ, ਬੈਠੋ ਪਲੀਜ਼।
ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਲਿਖੀ ਤੇ ਐਕਨੋਲਜਮੈਂਟ ਤਾਂ ਹੀ ਮੈਨੂੰ ਨਹੀਂ ਆਈ। ਇਹ ਮੇਰਾ ਰੋਸ। ਹੋਰ ਇੱਕ ਮੈਂ ਬੇਨਤੀ ਹੋਰ ਕਰਨੀ ਚਾਹੁੰਦਾ, ਇੱਕੋ ਮਿੰਟ,
ਰਾਣਾ ਜੀ, ਬਸ ਪਤਾ ਕੀ ਜੀ, ਬਹੁਤ ਸਾਰੇ ਐਮਐਲਏ ਸਾਹਿਬਾਨ ਨੇ ਜਿਹੜੇ ਬੋਲਣਾ ਚਾਹੁੰਦੇ ਨੇ।
ਇੱਕ ਲਾਈਨ 'ਚ ਹੀ ਖਤਮ ਕਰ ਦੂੰਗਾ।
ਆਪਾਂ ਸਾਰਿਆਂ ਨੂੰ ਅਸੀਂ ਚਾਹੁੰਦੇ ਹਾਂ ਕਿ ਸਭ ਨੂੰ ਟਾਈਮ ਦਿੱਤਾ ਜਾਵੇ।
ਇੱਕੋ ਆ ਨਿੱਜਰ ਸਾਹਿਬ ਹੈ, ਨਿੱਜਰ ਸਾਹਿਬ ਆ, ਨਿੱਜਰ ਸਾਹਿਬ ਦੀ ਫੋਟੋ ਤਾਂ ਬਦਲੋ, ਉਹ ਪਤਾ ਲੱਗਦਾ ਰਾਣਾ। ਨਿੱਜਰ ਸਾਹਿਬ ਦੀ ਪੁਰਾਣੀ ਫੋਟੋ ਲਈ ਆ, ਅਸੀਂ ਨਵੇਂ ਵਾਲੇ ਲੱਭਦੇ ਆ।
ਚਲੋ ਕੋਈ ਨਹੀਂ।
ਇਹ ਚੇਂਜ ਕਰਾਓ ਜੀ।
ਦਿਨੇਸ਼ ਚੱਡਾ ਜੀ, ਐਮਐਲਏ Dinesh Chadha ਜੀ।
Thank you.
ਮੇਰੀ ਸਾਰੇ ਐਮਐਲਏ ਸਾਹਿਬਾਨਾਂ।